ਤਰਨ ਤਾਰਨ ਪੁਲਿਸ ਵੱਲੋਂ ਜ਼ਿਲ੍ਹੇ ਦੇ ਵਿੱਚ ਆਪਰੇਸ਼ਨ ਈਗਲ ਪੰਜ ਹੈ ਜੋ ਚਲਾਇਆ ਗਿਆ। ਇਹ ਆਪਰੇਸ਼ਨ ਈਗਲ ਸ਼੍ਰੀ ਗੌਰਵ ਤੂਰਾ ਆਈਪੀਐਸ ਐਸਐਸਪੀ ਤਰਨਤਾਰਨ ਜੀ ਦੀ ਮੌਜੂਦਗੀ 'ਚ ਕੀਤਾ ਗਿਆ। ਇਸ ਮੌਕੇ ਤਰਨਤਾਰਨ ਪੁਲਿਸ ਦੇ ਸਬ ਡਿਵੀਜ਼ਨਲ ਜੀਓ ਸਾਹਿਬਾਨ ਵੱਲੋਂ ਪੁਲਿਸ ਪਾਰਟੀ ਨਾਲ ਜ਼ਿਲ੍ਹੇ ਦੀ ਵੱਖ-ਵੱਖ ਨਸ਼ਾ ਤਸਕਰਾਂ ਟਿਕਾਣਿਆਂ ਕਰ ਘੇਰਾਬੰਦੀ ਕਰਕੇ ਵਿਸ਼ੇਸ਼ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਦੇ ਨਾਲ ਹੀ ਤਰਨਤਾਰਨ ਪੁਲਿਸ ਦੇ ਸਮੂਹ ਐਸਐਚਓ ਸਾਹਿਬਾਨ ਅਤੇ ਸਮੂਹ ਚੌਂਕੀ ਇੰਚਾਰਜਾਂ ਵੱਲੋਂ ਵੀ ਨਸ਼ਾ ਤਸਕਰਾਂ ਨੂੰ ਠੱਲ੍ਹ ਪਾਉਣ ਲਈ ਵੱਖ-ਵੱਖ ਜਗ੍ਹਾ ਤੇ ਛਾਪੇਮਾਰੀ ਕੀਤੀ ਗਈ। ਇਸ ਦੌਰਾਨ ਤਰਨਤਾਰਨ ਪੁਲਿਸ ਵੱਲੋਂ ਕੁੱਲ ਚਾਰ ਸਬ ਡਿਵੀਜ਼ਨਾਂ 'ਚ ਇੱਕ ਸੌ ਸੱਤਰ ਸ਼ੱਕੀ ਵਿਅਕਤੀ ਟਿਕਾਣੇ ਤੇ ਛਾਪੇਮਾਰੀ ਕੀਤੀ ਗਈ। ਆਪਰੇਸ਼ਨ ਈਗਲ ਪੰਜ ਨੂੰ ਜ਼ਿਲ੍ਹਾ ਤਰਨਤਾਰਨ 'ਚ ਵੱਡੇ ਪੈਮਾਨੇ ਤੇ ਚਲਾਇਆ ਗਿਆ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਤਰਨਤਾਰਨ ਜ਼ਿਲ੍ਹੇ ਦੇ ਚਾਰਾਂ ਹਲਕਿਆਂ ਦੇ ਵਿੱਚ ਆਪਰੇਸ਼ਨ ਈਗਲ ਪੰਜ ਚਲਾਇਆ ਗਿਆ ਹੈ। ਇਹਦੇ ਤਹਿਤ ਅਸੀਂ ਜਿਹੜੇ ਜ਼ਿਲ੍ਹੇ ਦੇ ਵਿੱਚ ਡਰੱਗ ਹੌਟਸਪੌਟਸ ਹੈਗੇ ਆ, ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਜਿਹੜੇ ਨਸ਼ੀਲੇ ਪਦਾਰਥ ਹੈ ਉਹ ਕਾਫੀ ਵੱਡੇ ਪੱਧਰ ਤੇ ਜਿਹੜੀ ਅਹ, ਜਿਹੜੇ ਲੋਕ ਹੈਗੇ ਆ ਉਹਦੀ ਕੰਜ਼ੰਪਸ਼ਨ ਕਰ ਰਹੇ ਹੈਗੇ ਆ ਜਾਂ ਉੱਥੇ ਜਿਹੜੇ ਰੱਖੇ ਜਾਂਦੇ ਆ, ਸਪੈਸੀਫਿਕਲੀ ਉਹਨਾਂ ਨੂੰ ਟਾਰਗੇਟ ਕਰਦੇ ਹੋਏ ਅੱਜ ਪੁਲਿਸ ਵੱਲੋਂ ਘੇਰਾ ਪਾ ਕੇ ਉਹਨਾਂ ਦੀ ਜਿਹੜੀ ਰੇਡ ਕੀਤੀ ਗਈ ਹੈਗੀ ਹੈ। ਜਿਹੜੇ ਸ਼ੱਕੀ ਲੋਕ ਹੈਗੇ ਆ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹੈਗੇ ਆ। ਐਕਸਰਸਾਈਜ਼ ਦਾ ਬ੍ਰੌਡ ਮਤਲਬ ਹੈਗਾ ਹੈ ਕਿ ਅਸੀਂ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ, ਇੱਕ ਜਿਹੜਾ ਜੋਸ਼ ਹੈ, ਉਹ ਪੈਦਾ ਕਰ ਸਕੀਏ, ਤਾਂ ਜੋ ਜਿਹੜੀ ਇਹ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਹੈ ਉਹਦੇ 'ਚ ਅਸੀਂ ਤੇਜ਼ੀ ਲਾ ਸਕੀਏ। ਅਤੇ ਇਹ ਮਾੜੇ ਅਨਸਰਾਂ ਲਈ ਇੱਕ ਇਸ਼ਾਰਾ ਹੈਗਾ ਹੈ ਕਿ ਜਿਹੜੇ ਵੀ ਬੰਦਾ ਨਸ਼ੇ ਦੇ ਵਿੱਚ ਕੰਮ ਕਰੂਗਾ, ਉਹਦੇ ਤੇ ਆਪਾਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਜੋ ਵੀ ਲੋਕ ਅ, ਨਸ਼ਾ ਦੇ ਸੇਵਨ ਕਰਦੇ ਹੈਗੇ ਆ ਤੇ ਹੁਣ ਨਸ਼ਾ ਛੱਡਣਾ ਚਾਹੁੰਦੇ ਆ, ਉਹ ਵੀ ਪੁਲਿਸ ਕੋਲ ਬੇਝਿਜਕ ਹੋ ਕੇ ਆ ਸਕਦੇ ਹਨ ਤੇ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਦੀ ਇਸ ਇਸ ਦੇ ਵਿੱਚ ਪੂਰੀ ਮਦਦ ਕਰੂਗੀ।